ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਖਰੜ ਦੇ ਸਿਵਲ ਹਸਪਤਾਲ ਰੋਡ ਦੇ ਉੱਤੇ, ਜਿੱਥੇ ਕਿ ਸਿਵਲ ਹਸਪਤਾਲ ਰੋਡ ਦੇ ਉੱਤੇ ਕੁਝ ਬਿਜਲੀ ਕਰਮਚਾਰੀ ਜਦੋਂ ਬਿਜਲੀ ਠੀਕ ਕਰਨ ਵਾਸਤੇ ਟਰਾਂਸਫਾਰਮ ਦੇ ਉੱਤੇ ਚੜ੍ਹੇ ਹੋਏ ਸੀ, ਦੱਸਿਆ ਜਾ ਰਿਹਾ ਹੈ ਕਿ ਠੀਕ ਕਰਦੇ ਹੋਏ ਬਿਜਲੀ ਤਾਂ ਇੱਕ ਕਰਮਚਾਰੀ ਦੇ ਕਰੰਟ ਲੱਗ ਗਿਆ ਹੈ। ਦੱਸਿਆ ਜਾ ਰਿਹਾ ਕਿ ਪਿੱਛੇ ਤੋਂ ਤਾਰਾਂ ਦੇ ਵਿੱਚ ਕਰੰਟ ਆ ਗਿਆ, ਜਿਸ ਤੋਂ ਬਾਅਦ ਬਿਜਲੀ ਕਰਮਚਾਰੀ ਜੋ ਬਿਜਲੀ ਠੀਕ ਕਰ ਰਿਹਾ ਸੀ, ਉਹ ਤਾਰਾਂ ਦੇ ਨਾਲ ਹੀ ਲਟਕ ਪੈਂਦਾ ਹੈ, ਜਿਸ ਦੀ ਦੱਸਿਆ ਜਾ ਰਿਹਾ ਕਿ ਤੜਫ ਤੜਫ ਕੇ ਉੱਪਰ ਤਾਰਾਂ ਦੇ ਉੱਪਰ ਮੌਤ ਹੋ ਗਈ ਹੈ। ਤੇ ਬੜੀ ਮੁਸ਼ਕਲ ਦੇ ਨਾਲ ਨਜ਼ਦੀਕ ਦੇ ਲੋਕਾਂ ਵੱਲੋਂ ਤੇ ਨਾਲ ਹੋਰ ਬਿਜਲੀ ਕਰਮਚਾਰੀਆਂ ਵੱਲੋਂ ਉਸ ਨੂੰ ਤਾਰਾਂ ਤੋਂ ਨੀਚੇ ਉਤਾਰਿਆ ਗਿਆ, ਟਰਾਂਸਫਾਰਮ ਤੋਂ ਨੀਚੇ ਉਤਾਰਿਆ ਗਿਆ ਤੇ ਮੌਕੇ ਤੇ ਹਫੜਾ ਦਫੜੀ ਮਚ ਗਈ। ਜਦੋਂ ਪਤਾ ਲੱਗਿਆ ਕਿ ਇੱਕ ਬਿਜਲੀ ਕਰਮਚਾਰੀ, ਜੋ ਕਿ ਕੱਚਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਕਿ ਬਿਜਲੀ ਦੇ ਤਾਰਾਂ ਦੇ ਉੱਤੇ ਲਟਕ ਗਿਆ, ਜਿਸ ਤੋਂ ਬਾਅਦ ਅਨੇਕਾਂ ਤਰ੍ਹਾਂ ਦੇ ਪ੍ਰਯਾਸਾਂ ਰਾਹੀਂ ਉਸ ਬਿਜਲੀ ਕਰਮਚਾਰੀ ਨੂੰ, ਜੋ ਕਿ ਤਾਰਾਂ ਦੇ ਨਾਲ ਲਟਕ ਗਿਆ ਸੀ, ਤਾਂ ਉਸ ਨੂੰ ਨੀਚੇ ਉਤਾਰਿਆ, ਤਾਂ ਉਸ ਤੋਂ ਬਾਅਦ ਸਿਵਲ ਹਸਪਤਾਲ ਖਰੜ ਦੇ ਵਿੱਚ ਉਸ ਨੂੰ ਲੈ ਕੇ ਗਏ। ਦੱਸਿਆ ਜਾ ਰਿਹਾ ਹੈ ਕਿ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਾਂ ਖਰੜ ਦੀ ਇਹ ਖਬਰ ਹੈ, ਜੋ ਕਿ ਸਿਵਲ ਹਸਪਤਾਲ ਰੋਡ ਦੇ ਉੱਤੇ ਕੱਚੇ ਮੁਲਾਜ਼ਮ ਬਿਜਲੀ ਕਰਮਚਾਰੀ ਜੋ ਕਿ ਬਿਜਲੀ ਠੀਕ ਕਰ ਰਹੇ ਸੀ, ਜਿਸ ਤੋਂ ਬਾਅਦ ਅਚਾਨਕ ਤਾਰਾਂ ਦੇ ਵਿੱਚ ਕਰੰਟ ਆ ਜਾਂਦਾ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਬਿਜਲੀ ਕਰਮਚਾਰੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਕਿ ਤਾਰਾਂ ਦੇ ਨਾਲ ਲਟਕ ਪੈਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸਿਆ ਜਾ ਰਿਹਾ ਕਿ ਪਿੱਛੇ ਤੋਂ ਬਿਜਲੀ ਜੋ ਤਾਰਾਂ ਦੇ ਵਿੱਚ ਆਈ ਸੀ, ਉਸ ਦੇ ਕਾਰਨ ਹੀ ਇਹ ਜਿਹੜਾ ਹਾਦਸਾ ਵਾਪਰਿਆ ਹੈ।